ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਰਦਾਨਾ ਮਹਿਲਾ ਪਹਿਲਾ। ਕਲ ਕਲ ਵਾਲੀ ਕਾ ਮਦ ਮਨੁਆ ਪੀਵਨਹਾਰ, ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾ ਅਹੰਕਾਰ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨਾ ਸਿਰਲੇਖ ਦੇ ਕੇ ਬਖਸ਼ਿਸ਼ਾਂ ਕਰਦੇ ਨੇ, ਭਾਈ ਜੇ ਤੂੰ ਅਸਲ ਵਿੱਚ ਇੱਕ ਮਰਦ ਹੈ, ਚੰਗਾ ਇਨਸਾਨ ਹੈ, ਤੇ ਫਿਰ ਇਹੋ ਜਿਹੇ ਕਰਮ ਕਰ। ਮਹਾਰਾਜ ਕਹਿਣ ਲੱਗੇ ਕਲਯੁਗੀ ਸੁਭਾਅ, ਇਹਨੂੰ ਸ਼ਰਾਬ ਕੱਢਣ ਵਾਲੀ ਮੱਟੀ ਸਮਝ ਤੇ ਕਾਮ ਸਮਝ ਲੈ ਸ਼ਰਾਬ ਹੈ, ਤੇ ਇਸ ਨੂੰ ਪੀਣ ਵਾਲਾ ਬੰਦਾ ਕਿਹੜਾ, ਉਹ ਮਨ ਹੈ। ਤੇ ਮੋਹ ਨਾਲ ਕ੍ਰੋਧ ਦੀ ਕਟੋਰੀ ਭਰੀ ਏ ਤੇ ਹੰਕਾਰ ਪਿਲਾਉਣ ਵਾਲਾ ਬਣ ਗਿਆ, ਭਾਵ ਕਿ ਇਹ ਮਨੁੱਖ ਦੇ ਅੰਦਰੋਂ ਔਗਣ ਨੇ ਤੇ ਮਰਦਾਨੇ ਮਨੁੱਖ ਨੂੰ ਪਛਾਣਨਾ। ਮਜਲਸ ਕੂੜੇ ਲਬ ਕੀ ਪੀ ਪੀ ਹੋਏ ਖੁਆਰ, ਕਾਰਨ ਕਰਨੀ ਲਾਹਣ ਸਤ ਗੁੜ ਸਤ ਸਰਾ ਕਰ ਸਾਰ। ਹੇ ਭਾਈ, ਕੂੜਾ ਲਬ ਮਾਨੋ ਮਜਲਸ ਏ ਤੇ ਮਨੁੱਖ ਇਹ ਸ਼ਰਾਬ ਨੂੰ ਪੀ ਪੀ ਕੇ ਖੁਆਰ ਹੁੰਦਾ, ਤੇ ਚੰਗੀ ਕਰਨੀ ਸ਼ਰਾਬ ਕੱਢਣ ਵਾਲੀ ਲਾਹਣ, ਸੱਚ ਬੋਲਣ ਨੂੰ ਗੁੜ ਬਣਾ ਕੇ ਸੱਚੇ ਨਾਮ ਦਾ ਭਾਈ ਸ੍ਰੇਸ਼ਟ ਸ਼ਰਾਬ ਬਣਾ। ਗੁਣ ਮੰਡੇ ਕਰ ਸੀਲ ਕਿਉ ਸ਼ਰਮ ਮਾਸ ਆਹਾਰ, ਗੁਰਮੁਖ ਪਾਈਐ ਨਾਨਕਾ ਖਾਧੇ ਜਾਹੇ ਵਿਕਾਰ। ਹੈ ਭਾਈ, ਗੁਣਾਂ ਨੂੰ ਮੰਡੇ, ਸ਼ੀਤਲ ਸੁਭਾਅ ਨੂੰ ਘਿਓ ਤੇ ਸ਼ਰਮ ਨੂੰ ਮਾਸ ਵਾਲੀ ਇੱਕ ਖੁਰਾਕ ਬਣਾ। ਮੰਡੇ ਦਾ ਭਾਵ ਹੁੰਦਾ ਰੋਟੀਆਂ। ਇਸ ਲਈ ਹੇ ਨਾਨਕ, ਇਹ ਖੁਰਾਕ ਸਤਿਗੁਰੂ ਦੇ ਸਨਮੁਖ ਹੋਇਆਂ ਹੀ ਮਿਲਦੀ ਤੇ ਵਿਕਾਰ ਮੁੱਕ ਜਾਂਦੇ ਨੇ। ਮਰਦਾਨਾ ਮਹਿਲਾ ਪਹਿਲਾ। ਕਾਇਆ ਲਾਹਣ ਆਪ ਮਦ ਮਜਲਸ ਤ੍ਰਿਸ਼ਨਾ ਧਾਤ, ਮਨਸਾ ਕਟੋਰੀ ਕੂੜ ਭਰੀ ਪੀਲਾਏ ਜਮਕਾਲ। ਹੇ ਭਾਈ, ਸ਼ਰਾਬ ਮਾਨੋ ਸ਼ਰਾਬ ਮਾਨੋ ਸਰੀਰ ਮਾਨੋ ਸ਼ਰਾਬ ਕੱਢਣ ਲਈ ਮੱਟੀ ਹੈ। ਅਹੰਕਾਰ, ਸ਼ਰਾਬ ਤੇ ਤ੍ਰਿਸ਼ਨਾ ਇਹ ਮਹਿਫਲ ਬਣੀਆਂ ਨੇ, ਕੂੜ ਨਾਲ ਭਰੀ ਹੋਈ ਵਾਸਨਾ ਦੀ ਕਟੋਰੀ ਹੈ ਤੇ ਜਮਕਾਲ ਪਿਲਾਉਣ ਵਾਲਾ ਬਣ ਗਿਆ। ਇਤ ਮਦ ਪੀਤੇ ਨਾਨਕਾ ਬਹੁਤੇ ਖਟੀਐ ਵਿਕਾਰ। ਹੇ ਭਾਈ, ਇਸ ਤਰੀਕੇ ਨਾਲ ਬੰਦਾ ਬੜੇ ਵਿਕਾਰ ਖੱਟਦਾ। ਗਿਆਨ ਗੁੜ ਸਲਾਹ ਮੰਡੇ ਪਉ ਮਾਸ ਆਹਾਰ, ਨਾਨਕ ਇਹ ਭੋਜਨ ਸੱਚ ਹੈ ਸਚ ਨਾਮ ਆਧਾਰ। ਹੇ ਭਾਈ, ਪ੍ਰਭੂ ਦਾ ਗਿਆਨ ਗੁੜ ਹੋਵੇ, ਸਿਸਲਾ ਰੋਟੀਆਂ ਤੇ ਪ੍ਰਭੂ ਦਾ ਡਰ ਮਾਸ, ਜੇ ਐਸੀ ਖੁਰਾਕ ਹੋਵੇ ਤਾਂ ਨਾਨਕ ਇਹ ਭੋਜਨ ਸੱਚਾ, ਫਿਰ ਇਹ ਸੱਚਾ ਨਾਮ ਜ਼ਿੰਦਗੀ ਦਾ ਆਸਰਾ ਬਣ ਜਾਂਦਾ। ਕਾਇਆ ਲਾਹਣ ਆਪ ਮਦ ਅੰਮ੍ਰਿਤ ਤਿਸ ਕੀ ਧਾਰ, ਸਤ ਸੰਗਤ ਸਿਉ ਮਿਲਾਪ ਹੋਏ ਲਿਵ ਕਟੋਰੀ ਅੰਮ੍ਰਿਤ ਭਰੀ ਪੀ ਪੀ ਕਟੈ ਬੇਕਾਰ। ਹੇ ਭਾਈ, ਜੇ ਸਰੀਰ ਮਿੱਟੀ ਹੋਵੇ, ਆਪੇ ਦੀ ਪਛਾਣ ਸ਼ਰਾਬ ਹੋਵੇ, ਜਿਸ ਦੀ ਧਾਰ ਅਮਰ ਕਰਨ ਵਾਲੀ ਹੋਵੇ, ਸਤ ਸੰਗਤ ਨਾਲ ਮੇਲ ਹੋਵੇ, ਕਟੋਰੀ ਅੰਮ੍ਰਿਤ ਨਾਮ ਦੀ ਭਰੀ ਹੋਵੇ ਤੇ ਬੰਦਾ ਪੀ ਪੀ ਕੇ ਸਾਰੇ ਵਿਕਾਰ ਵਿਕਾਰ ਮੁਕਾ ਲੈਂਦਾ। ਪੌੜੀ।
ਆਪੇ ਸੁਰ ਨਰ ਗਣ ਗੰਧਰਬਾ, ਆਪੇ ਖਟ ਦਰਸ਼ਨ ਕੀ ਬਾਣੀ। ਆਪੇ ਸ਼ਿਵ ਸ਼ੰਕਰ ਮਹੇਸ਼ਾ, ਆਪੇ ਗੁਰਮੁਖ ਕਥ ਕਹਾਣੀ। ਪ੍ਰਭੂ ਆਪ ਹੀ ਦੇਵਤਾ, ਆਪ ਹੀ ਗਣ, ਦੇਵਤਿਆਂ ਰਾਗੀ ਭਾਵ ਕੇ ਸਭ ਵਿੱਚ ਬੈਠਾ ਹੈ। ਆਪ ਹੀ ਸ਼ਿਵ ਸ਼ੰਕਰ ਮਹੇਸ਼ ਭਾਵ ਕਿ ਆਪ ਹੀ ਇਹਨਾਂ ਨੂੰ ਬਣਾਉਣ ਵਾਲਾ। ਆਪੇ ਜੋਗੀ ਆਪੇ ਭੋਗੀ, ਆਪੇ ਸੰਨਿਆਸੀ ਫਿਰੈ ਮੇਮਾਣੀ। ਆਪੇ ਨਾਲ ਗੋਸ਼ਟ ਆਪ ਉਪਦੇਸ਼ੈ, ਆਪੇ ਸੁਘੜ ਸਰੂਪ ਸਿਆਣੀ। ਭਾਈ ਪ੍ਰਭੂ ਆਪ ਹੀ ਜੋਗ ਸਾਧਨਾ ਕਰਨ ਵਾਲਾ, ਆਪ ਹੀ ਭੋਗਾਂ 'ਚ ਪ੍ਰਵਿਰਤ ਹੈ, ਸੰਨਿਆਸੀ ਬਣ ਕੇ ਉਜਾੜਾਂ 'ਚ ਫਿਰਦਾ, ਆਪ ਹੀ ਆਪਣੇ ਨਾਲ ਚਰਚਾ ਕਰਦਾ, ਆਪ ਹੀ ਉਪਦੇਸ਼ ਕਰਦਾ। ਆਪਣਾ ਚੋਜ ਕਰ ਵੇਖੈ ਆਪੇ, ਆਪੇ ਸਭਨਾ ਜੀਆਂ ਕਾ ਹੈ ਜਾਣੀ। ਆਪਣਾ ਕੌਤਕ ਕਰਕੇ ਪ੍ਰਭੂ ਆਪ ਹੀ ਵੇਖਦਾ, ਆਪ ਹੀ ਸਾਰੇ ਜੀਵਾਂ ਦੇ ਹਿਰਦੇ ਦੀ ਜਾਣਨ ਵਾਲਾ। ਸ਼ਲੋਕ ਮਹਿਲਾ ਤੀਜਾ। ਇਹ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਹਰ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ। ਹੇ ਭਾਈ, ਸੰਧਿਆ ਸਵੇਰੇ, ਦੁਪਹਿਰ ਤੇ ਸ਼ਾਮ ਦੀ ਪੂਜਾ ਕਬੂਲ ਹੈ। ਜੇ ਪ੍ਰਭੂ ਚਿੱਤ ਵਿੱਚ ਆ ਜਾਏ ਤੇ ਪ੍ਰਭੂ ਨਾਲ ਪਿਆਰ ਪੈਦਾ ਹੋ ਜਾਏ ਤੇ ਮਾਇਆ ਦਾ ਮੋਹ ਫਿਰ ਸੜ ਜਾਏ। ਗੁਰ ਪ੍ਰਸਾਦੀ ਦੁਬਿਧਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ। ਨਾਨਕ ਸੰਧਿਆ ਕਰੈ ਮਨਮੁਖੀ, ਜੀਉ ਨਾ ਟਿਕੈ, ਮਰ ਜੰਮੈ ਹੋਏ ਖੁਆਰ। ਮਹਾਰਾਜ ਕਹਿਣ ਲੱਗੇ, ਹੇ ਭਾਈ, ਗੁਰੂ ਸਤਿਗੁਰੂ ਦੀ ਕਿਰਪਾ ਨਾਲ ਮਨੁੱਖ ਦੀ ਦੁਬਿਧਾ ਦੂਰ ਹੋ ਜਾਂਦੀ, ਮਨ ਟਿਕ ਜਾਏ। ਇਸ ਪ੍ਰਕਾਰ ਹੇ ਨਾਨਕ, ਮਨੁੱਖ ਮਨਮੁਖ ਜਿਹੜਾ ਜਿਹੜਾ ਸੰਧਿਆ ਤੇ ਕਰਦਾ, ਪਰ ਉਹਦਾ ਮਨ ਕਦੇ ਨਹੀਂ ਟਿਕਦਾ। ਮਹਿਲਾ ਤੀਜਾ। ਪ੍ਰਭ ਪ੍ਰਭ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨ ਜਾਏ। ਨਾਨਕ ਸਤਿਗੁਰ ਮਿਲਿਆ, ਮੇਰੀ ਪਿਆਸ ਗਈ, ਪਿਰ ਪਾਇਆ ਕਰ ਆਏ। ਭਾਈ ਪਿਆਰਾ ਪਿਆਰਾ ਕੁੱਕਦੀ ਮੈਂ ਸਾਰਾ ਸੰਸਾਰ ਫਿਰੀ ਹਾਂ, ਪਰ ਮੇਰੀ ਪਿਆਸ ਦੂਰ ਨਹੀਂ ਸੀ ਹੋਈ। ਇਸ ਲਈ ਹੇ ਨਾਨਕ, ਹੁਣ ਸਤਿਗੁਰੂ ਨੂੰ ਮਿਲਿਆ, ਮੇਰੀ ਪਿਆਸ ਦੂਰ ਹੋ ਗਈ ਏ। ਘਰ ਵਿੱਚ ਆ ਕੇ ਪਿਆਰਾ ਪਤੀ ਹੁਣ ਲੱਭ ਲਿਆ। ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕੁਰ ਦਾਸ ਭਇਆ। ਆਪੇ ਦਸ ਅਠ ਵਰਨ ਉਪਾਇਨ, ਆਪ ਬ੍ਰਹਮ ਆਪ ਰਾਜ ਲਿਆ। ਹੇ ਭਾਈ, ਮਹਾਰਾਜ ਕਹਿਣ ਲੱਗੇ, ਛੋਟੀ ਤਾਰ ਵੱਡੀ ਤਾਰ ਸਭ ਕੁਛ ਪ੍ਰਭੂ ਆਪ ਹੀ ਹੈ। ਉਹ ਠਾਕੁਰ ਆਪ ਹੀ ਚਲਾਉਣ ਵਾਲਾ। ਪ੍ਰਭੂ ਨੇ ਆਪ ਹੀ ਅਠਾਰਾਂ ਵਰਨ ਬਣਾਏ ਨੇ, ਆਪ ਹੀ ਬ੍ਰਹਮ ਹੈ ਤੇ ਆਪ ਹੀ ਉਹਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ। ਆਪੇ ਮਾਰੇ ਆਪੇ ਛੋਡੈ, ਆਪੇ ਬਖਸ਼ੇ ਕਰੇ ਦਇਆ।
ਆਪ ਭੁੱਲ ਨਾ ਭੁੱਲੈ ਕਬਹੀ, ਸਭ ਸੱਚ ਤਪਾਵਸ ਸੱਚ ਥਿਆ। ਹੇ ਭਾਈ, ਜੀਵਾਂ ਨੂੰ ਪ੍ਰਭੂ ਆਪ ਹੀ ਮਾਰਦਾ, ਆਪ ਹੀ ਛੱਡਦਾ, ਆਪ ਹੀ ਬਖਸ਼ਦਾ। ਪ੍ਰਭੂ ਆਪ ਭੁੱਲ ਹੈ, ਉਹ ਕਦੀ ਨਹੀਂ ਭੁੱਲਦਾ। ਆਪੇ ਜਿਨਾ ਬੁਝਾਏ ਗੁਰਮੁਖ, ਤਿਨ ਅੰਦਰੋਂ ਦੂਜਾ ਭਰਮ ਗਿਆ। ਤੇ ਸਤਿਗੁਰੂ ਦੇ ਰਾਹੀਂ ਜਿਨ੍ਹਾਂ ਨੂੰ ਸਮਝਾਉਂਦਾ, ਉਹਨਾਂ ਅੰਦਰੋਂ ਭਰਮ ਭਾਈ ਮੁੱਕ ਜਾਂਦਾ। ਸ਼ਲੋਕ ਮਹਿਲਾ ਪੰਜਵਾਂ। ਹਰ ਨਾਮ ਰਾ ਸਿਮਰੈ ਸਾਧ ਸੰਗ, ਤੈ ਤਨ ਉੱਡੈ ਖੇਹ। ਜਿਨ ਕੀਤੀ ਤਿਸੈ ਨ ਜਾਣਈ, ਨਾਨਕ ਫੇਟ ਅਲੂਣੀ ਦੇਹ। ਹੇ ਭਾਈ, ਜੋ ਮਨੁੱਖ ਸਾਧ ਸੰਗਤ ਚ ਹਰੀ ਨਾਮ ਨਹੀਂ ਸਿਮਰਦੇ, ਉਹਨਾਂ ਦੇ ਸਰੀਰ ਤੇ ਸੁਆਹੀ ਪੈਂਦੀ, ਫਿਟਕਾਰਾਂ ਹੀ ਪੈਂਦੀਆਂ ਨੇ। ਇਸ ਲਈ ਹੇ ਨਾਨਕ, ਪ੍ਰੇਮ ਤੋਂ ਸੱਕਣੇ ਉਹ ਸਰੀਰ ਧ੍ਰਿਗ ਨੇ, ਪ੍ਰਭੂ ਨੂੰ ਉਹਨਾਂ ਨੇ ਆਪਣੇ ਸਰੀਰ ਬੈਠਿਆਂ ਨਹੀਂ ਪਛਾਣਿਆ। ਮਹਿਲਾ ਪੰਜਵਾਂ। ਘਟ ਵਸੈ ਚਰਨਾਰ ਬਿੰਦ ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ। ਹੇ ਭਾਈ, ਹਿਰਦੇ 'ਚ ਪ੍ਰਭੂ ਦੇ ਚਰਨ ਕਮਲ ਵਸਾਈਏ, ਜੀਭ ਨਾਲ ਹਰੀ ਨੂੰ ਜਪੀਏ। ਇਸ ਤਰ੍ਹਾਂ ਹੇ ਨਾਨਕ, ਉਸ ਪ੍ਰਭੂ ਦਾ ਨਾਮ ਜਪੀਏ ਜਿਸ ਨੇ ਸਰੀਰ ਨੂੰ ਪਾਲਿਆ ਹੈ। ਪੌੜੀ। ਆਪੇ ਅਠਸਠ ਤੀਰਥ ਕਰਤਾ, ਆਪ ਕਰੇ ਇਸ਼ਨਾਨ। ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਹੇ ਨਾਮ। ਭਾਈ, ਪ੍ਰਭੂ ਆਪ ਹੀ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਵਾਲਾ, ਆਪ ਹੀ ਅਠਾਹਠ ਤੀਰਥ ਬਣਾਉਣ ਵਾਲਾ, ਮਾਲਕ ਆਪ ਹੀ ਜੁਗਤੀ ਵਿੱਚ ਵਰਤਦਾ ਤੇ ਆਪ ਜੀਵਾਂ ਨੂੰ ਨਾਮ ਜਪਾਉਂਦਾ। ਆਪ ਦਿਆਲ ਹੋਏ ਭਉ ਖੰਡਨ, ਆਪ ਕਰੈ ਸਭ ਦਾਨ। ਜਿਸਨਾ ਗੁਰਮੁਖ ਆਪ ਬੁਝਾਏ, ਸੋ ਸਦ ਹੀ ਦਰਗਾਹ ਪਾਏ ਮਾਨ। ਭਉ ਦੂਰ ਕਰਨ ਵਾਲਾ ਪ੍ਰਭੂ ਆਪ ਹੀ ਦਿਆਲ ਹੁੰਦਾ, ਆਪ ਹੀ ਸਭ ਤਰ੍ਹਾਂ ਦਾ ਦਾਨ ਕਰਦਾ, ਤੇ ਜਿਸ ਮਨੁੱਖ ਨੂੰ ਸਤਿਗੁਰੂ ਦੀ ਰਾਹੀਂ ਸਮਝ ਬਖਸ਼ਦਾ, ਉਹ ਸਦਾ ਦਰਗਾਹ 'ਚ ਭਾਈ ਆਦਰ ਖੱਟਦਾ। ਜਿਸ ਦੀ ਪੈਜ ਰੱਖੈ ਹਰ ਸੁਆਮੀ, ਸੋ ਸੱਚਾ ਹਰ ਜਾਨ। ਸ਼ਲੋਕ ਮਹਿਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਏ। ਸ਼ਬਦੈ ਸਿਉ ਚਿਤ ਨ ਲਾਵਈ, ਜਿਤ ਸੁਖ ਵਸੈ ਮਨ ਆਏ। ਹੇ ਨਾਨਕ, ਗੁਰੂ ਨੂੰ ਮਿਲਣ ਤੋਂ ਬਿਨਾਂ ਸੰਸਾਰ ਅੰਨ੍ਹਾ ਹੈ ਤੇ ਅੰਨ੍ਹੇ ਹੀ ਕਰਮ ਕਰਦਾ। ਸਤਿਗੁਰੂ ਦੇ ਸ਼ਬਦ ਨਾਲ ਮਨ ਨਹੀਂ ਜੋੜਦਾ, ਇਸ ਕਰਕੇ ਹਿਰਦੇ 'ਚ ਹਮੇਸ਼ਾ ਦੁਖੀ ਹੀ ਹੁੰਦਾ ਹੈ। ਤਾਮਸ ਲੱਗਾ ਸਦਾ ਫਿਰੈ, ਐਨਿਸ ਜਲਤ ਬਿਹਾਇ। ਜੋ ਤਿਸ ਭਾਵੈ ਸੋ ਥੀਐ, ਕਹਿਣਾ ਕਿਛੂ ਨ ਜਾਏ। ਤਮੋ ਗੁਣ ਚ ਮਸਤ ਹੋਇਆ ਸਦਾ ਭਟਕਦਾ ਰਹਿੰਦਾ, ਸੜਦਾ ਰਹਿੰਦਾ। ਇਸ ਲਈ ਇਸ ਬਾਰੇ ਭਾਈ ਕੁਛ ਨਹੀਂ ਆਖਿਆ ਜਾ ਸਕਦਾ, ਜੋ ਕਰਤਾਰ ਕਰਦਾ ਅਖੀਰ ਉਹੀ ਹੁੰਦਾ। ਮਹਿਲਾ ਤੀਜਾ।
ਸਤਿਗੁਰੂ ਫੁਰਮਾਇਆ ਕਾਰੀ ਇਹ ਕਰੇ ਹੋ, ਗੁਰੂ ਦੁਆਰੈ ਹੋਏ ਕੈ ਸਾਹਿਬ ਸਮਾਲੇ ਹੋ। ਸਤਿਗੁਰੂ ਨੇ ਹੁਕਮ ਦਿੱਤਾ, ਭਾਈ ਭਰਮ ਦਾ ਕਵਾੜ ਕੱਟਣ ਲਈ ਇਹ ਕਾਰ ਕਰੋ। ਕਿਹੜਾ ਕੰਮ ਕਰਨਾ? ਗੁਰੂ ਦੇ ਦਰ ਤੇ ਜਾ ਕੇ ਸਦਾ ਮਾਲਕ ਨੂੰ ਯਾਦ ਕਰੋ। ਸਾਹਿਬ ਸਦਾ ਹਜ਼ੂਰ ਹੈ, ਭਰਮੈ ਕੇ ਛੋੜ ਕੱਟ ਕੇ ਅੰਤਰ ਜੋਤ ਰੇ ਹੋ। ਹੇ ਭਾਈ, ਮਾਲਕ ਸਦਾ ਅੰਗ ਸੰਗ ਹੈ, ਭਰਮ ਦੇ ਜਾਲੇ ਨੂੰ ਲਾਹ ਕੇ ਹਿਰਦੇ 'ਚ ਉਸ ਦੀ ਜੋਤ ਟਿਕਾਓ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹ ਲਾਇ ਹੋ। ਸਤਿਗੁਰ ਕਾ ਭਾਣਾ ਚਿਤ ਰਖੋ, ਸੰਜਮ ਸੱਚਾ ਨੇਹੁ। ਨਾਨਕ ਐਥੈ ਸੁਖੈ ਅੰਦਰ ਰਖਸੀ, ਅੱਗੇ ਹਰ ਸਿਉ ਕੇਲ ਕਰੇ ਹੋ। ਭਾਈ, ਹਰੀ ਦਾ ਨਾਮ ਅਮਰ ਕਰਨ ਵਾਲਾ, ਇਹ ਦਾਰੂ ਵਰਤੋ। ਸਤਿਗੁਰੂ ਦਾ ਭਾਣਾ ਸਦਾ ਆਪਣੇ ਚਿੱਤ 'ਚ ਰੱਖੋ। ਇਸ ਤਰੀਕੇ ਨਾਲ ਹੇ ਨਾਨਕ, ਫਿਰ ਮਨੁੱਖ ਇਸ ਸੰਸਾਰ 'ਚ ਸੁਖੀ ਰਹੇਗਾ ਤੇ ਪਰਲੋਕ ਲੋਕ 'ਚ ਵੀ ਸੁਖੀ ਰਹੇਗਾ। ਪੌੜੀ। ਆਪੇ ਪਾਰ ਅਠਾਰਾਂ ਬਨਸਪਤ, ਆਪੇ ਹੀ ਫਲ ਲਾਏ। ਆਪੇ ਮਾਲੀ ਆਪ ਸਭ ਸਿੰਜੈ, ਆਪੇ ਹੀ ਮੋਹ ਪਾਏ। ਹੇ ਭਾਈ, ਪ੍ਰਭੂ ਆਪ ਹੀ ਬਨਸਪਤੀ ਦੇ ਅਠਾਰਾਂ ਪਾਰ ਹੈ, ਭਾਵ ਕਿ ਸਾਰੀ ਬਨਸਪਤੀ ਹੈ, ਆਪ ਹੀ ਮਾਲੀ ਹੈ ਤੇ ਆਪ ਹੀ ਪਾਣੀ ਦੇਣ ਵਾਲਾ। ਆਪੇ ਕਰਤਾ ਆਪੇ ਭੁਗਤਾ, ਆਪੇ ਦੇ ਦਿਵਾਏ। ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਹਿਆ ਸਮਾਏ। ਆਪ ਹੀ ਕਰਨ ਵਾਲਾ, ਆਪ ਹੀ ਭੋਗਣ ਵਾਲਾ, ਆਪ ਹੀ ਦਿੰਦਾ, ਮਾਲਕ ਆਪ ਹੀ ਰਾਖਾ, ਆਪ ਹੀ ਸਭ ਥਾਈਂ ਵਿਆਪਕ ਹੈ। ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ, ਜਿਸਨੋ ਤਿਲ ਨਾ ਤਮਾਏ। ਸੇਵਕ ਨਾਨਕ ਉਸ ਪ੍ਰਭੂ ਦੀ ਸਿਫਤੋ ਸਲਾਹ ਕਰਦਾ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ, ਪਰ ਉਸ ਨੂੰ ਰਤਾ ਮਾਤਰ ਕੋਈ ਤਮਾ ਨਹੀਂ ਹੈ। ਸ਼ਲੋਕ ਮਹਿਲਾ ਤੀਜਾ। ਮਾਨਸ ਪਰਿਆ ਆਣਿਆ, ਮਾਨਸ ਪਰਿਆ ਆਏ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਮਹਾਰਾਜ ਕਹਿਣ ਲੱਗੇ, ਮਨੁੱਖ ਸ਼ਰਾਬ ਨਾਲ ਭਰਿਆ ਹੋਇਆ ਭਾਂਡਾ ਲਿਆਉਂਦਾ, ਵਿੱਚ ਆ ਕੇ ਹੋਰ ਪਿਆਲਾ ਭਰ ਲੈਂਦਾ। ਸ਼ਰਾਬ ਪੀਤਿਆਂ ਮਨੁੱਖ ਦੀ ਅਕਲ ਦੂਰ ਹੋ ਜਾਂਦੀ, ਜਿਹੜਾ ਬਕਣ ਦਾ ਜੋਸ਼ ਹੈ ਉਹ ਚੜ੍ਹ ਜਾਂਦਾ। ਆਪਣਾ ਪਰਾਇਆ ਨਾ ਪਛਾਣਾਈ, ਖਸਮੋਂ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ, ਦਰਗਾਹ ਮਿਲੈ ਸਜਾਏ। ਹੇ ਭਾਈ, ਸ਼ਰਾਬ ਪੀਣ ਦੇ ਨਾਲ ਮਨੁੱਖ ਦੀ ਸੋਝੀ ਮੁੱਕ ਜਾਂਦੀ ਹੈ, ਇਸ ਦੇ ਪੀਤਿਆਂ ਖਸਮ ਵਿਸਰਦਾ, ਦਰਗਾਹ ਸਜ਼ਾ ਮਿਲਦੀ ਹੈ। ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੈ ਜਿਸ ਆਏ। ਹੇ ਭਾਈ, ਐਸਾ ਚੰਦਰਾ ਸ਼ਰਾਬ ਜਿੱਥੋਂ ਤੱਕ ਵਾਸ ਚੱਲੇ ਕਦੀ ਨਹੀਂ ਪੀਣਾ ਚਾਹੀਦਾ। ਹੇ ਨਾਨਕ, ਪ੍ਰਭੂ ਦੀ ਮਿਹਰ ਦੀ ਨਜ਼ਰ ਨਾਲ ਇਹ ਨਾਮ ਰੂਪ ਨਸ਼ਾ ਮਨੁੱਖ ਨੂੰ ਮਿਲਦਾ ਹੈ। ਸਦਾ ਸਾਹਿਬ ਕੈ ਰੰਗ ਰਹੈ, ਮਹਿਲੀ ਪਾਵੈ ਥਾਉ। ਫਿਰ ਐਸਾ ਮਨੁੱਖ ਸਦਾ ਮਾਲਕ ਦੇ ਨਾਮ ਦੇ ਰੰਗ 'ਚ ਰਹਿੰਦਾ, ਦਰਗਾਹ 'ਚ ਉਹਨੂੰ ਥਾਂ ਮਿਲਦੀ ਹੈ। ਮਹਿਲਾ ਤੀਜਾ। ਇਹ ਜਗਤ ਜੀਵਤ ਮਰੈ, ਜਾਂ ਇਸਨੂੰ ਸੋਝੀ ਹੋਏ। ਜਾਂ ਤਿਨ ਸਵਾਲਿਆ ਤਾਂ ਸਭ ਰਹਿਆ, ਜਗਾਏ ਤਾਂ ਸੁਧ ਹੋਏ। ਮਰਜ ਕਹਿਣ ਲੱਗੇ, ਭਾਈ ਇਹ ਸੰਸਾਰ ਮਨੁੱਖ ਉਦੋਂ ਤੱਕ ਹੀ ਜਿਉਂਦਾ ਤੇ ਮਰਦਾ ਸੰਸਾਰ 'ਚ ਜਦੋਂ ਤੱਕ ਇਹ ਮਾਇਆ ਵੱਲੋਂ ਉਪਰਾਮ ਨਹੀਂ ਹੁੰਦਾ। ਜਦੋਂ ਮਾਇਆ ਵੱਲੋਂ ਉਪਰਾਮ ਹੋ ਗਿਆ, ਉਹਨੂੰ ਸੋਝੀ ਆ ਗਈ। ਫਿਰ ਸੂਝ ਉਦੋਂ ਹੀ ਆਉਂਦੀ ਹੈ ਜਦੋਂ ਪ੍ਰਭੂ ਆਪ ਜਗਾਉਂਦਾ, ਪ੍ਰਭੂ ਆਪ ਸਵਾਰਦਾ। ਨਾਨਕ ਨਾ ਨਦਰ ਕਰੇ ਜੇ ਆਪਣੀ, ਸਤਿਗੁਰ ਮਿਲੈ ਸੋਏ। ਗੁਰ ਪ੍ਰਸਾਦੀ ਜੀਵਤ ਮਰੈ, ਤਾਂ ਫਿਰ ਮਰਨ ਨਾ ਹੋਏ। ਹੇ ਨਾਨਕ, ਜਿਸ ਤੇ ਪ੍ਰਭੂ ਆਪਣੀ ਮਿਹਰ ਦੀ ਨਜ਼ਰ ਕਰੇ ਉਸ ਨੂੰ ਸਤਿਗੁਰੂ ਮਿਲਦਾ। ਜੇ ਸਤਿਗੁਰੂ ਦੀ ਕਿਰਪਾ ਨਾਲ ਮਨੁੱਖ ਜਿਉਂਦਾ ਹੀ ਮਰ ਜਾਏ, ਭਾਵ ਕਿ ਉਪਰਾਮ ਹੋ ਜਾਏ, ਤਾਂ ਫਿਰ ਮੁੜ ਮੁੜ ਕੇ ਜਨਮ ਮਰਨ ਇਹਦਾ ਮੁੱਕ ਜਾਂਦਾ। ਪੌੜੀ। ਜਿਸ ਦਾ ਕੀਤਾ ਸਭ ਕਿਛ ਹੋਵੈ, ਤਿਸਨੂੰ ਪਰਵਾਹ ਨਾਹੀ ਕਿਸੈ ਕੇਰੀ। ਹਰ ਜੀਉ ਤੇਰਾ ਦਿੱਤਾ ਸਭ ਕੋ ਖਾਵੈ, ਸਭ ਮੁਹਤਾਜੀ ਕੱਢੈ ਤੇਰੀ। ਹੇ ਭਾਈ, ਉਸ ਪ੍ਰਭੂ ਨੂੰ ਕਿਸੇ ਦੀ ਮਨੁੱਖ ਦੀ ਕੋਈ ਕਾਣ ਨਹੀਂ, ਕੋਈ ਮੁਹਤਾਜੀ ਨਹੀਂ। ਹੇ ਹਰੀ, ਹਰੇਕ ਜੀਵ ਤੇਰਾ ਦਿੱਤਾ ਖਾਂਦਾ, ਤੂੰ ਹੀ ਸ੍ਰਿਸ਼ਟੀ ਨੂੰ ਚਲਾਨਾ। ਜੇ ਤੁਧਨੋ ਸਾਲਾਹੇ ਸੋ ਸਭ ਕਿਛ ਪਾਵੈ, ਜਿਸਨੋ ਕਿਰਪਾ ਨਿਰੰਜਨ ਕੇਰੀ। ਸੋਈ ਸ਼ਾਹ ਸੱਚਾ ਵਣਜਾਰਾ, ਜਿਨ ਵਖਰ ਲੱਦਿਆ ਹਰ ਨਾਮ ਤਨ ਤੇਰੀ। ਹੇ ਭਾਈ, ਉਸ ਨੂੰ ਸਭ ਕੁਛ ਪ੍ਰਾਪਤ ਹੁੰਦਾ, ਤੇਰੀ ਸਿਫਤ ਸਲਾਹ ਜੋ ਕਰਦਾ, ਜਿਸ ਉੱਤੇ ਮਾਇਆ ਰਹਿਤ ਪ੍ਰਭੂ ਦੀ ਕਿਰਪਾ ਹੁੰਦੀ ਹੈ, ਸਮਝੋ ਉਹ ਸ਼ਾਹੂਕਾਰ ਹੈ, ਸੱਚਾ ਵਣਜਾਰਾ ਹੈ, ਜਿਸ ਨੇ ਤੇਰਾ ਨਾਮ ਰੂਪ ਧਨ ਵਖਰ ਲੱਦਿਆ ਹੈ। ਸਭ ਤਿਸੈ ਨੂੰ ਸਲਾਹੋ ਸੰਤੋ, ਜਿਨ ਤੂੰ ਦੂਜੇ ਪਾਵ ਕੀ ਮਾਰ ਵਿਡਾਰੀ ਢੇਰੀ। ਹੇ ਸੰਤ ਜਨੋ, ਸਭ ਉਹ ਸਿਫਤ ਸਲਾਹ ਪ੍ਰਭੂ ਦੀ ਕਰੋ ਜਿਸ ਨੇ ਮਾਇਆ ਦਾ ਮੋਹ ਅੰਦਰੋਂ ਢਾਹ ਕੇ ਕੱਢ ਦਿੱਤਾ। ਸ਼ਲੋਕ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਪੇ ਨ ਜਾਣੈ ਕੋਇ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਹੇ ਕਬੀਰ, ਉਂਝ ਤਾਂ ਮਰਦਾ ਮਰਦਾ ਸਾਰਾ ਸੰਸਾਰ ਹੀ ਮਰ ਗਿਆ, ਪਰ ਅਸਲ 'ਚ ਮਰਨਾ ਕਿਵੇਂ ਵੇ ਜਾਚ ਕਿਸੇ ਨੂੰ ਨਹੀਂ ਆਈ। ਤੇ ਜੋ ਮਨੁੱਖ ਇਸ ਤਰ੍ਹਾਂ ਦੀ ਸੱਚੀ ਮੈਂ ਮਰਦਾ ਨਾ, ਮੈਂ ਮਾਰ ਲੈਂਦਾ, ਮੌਤ ਮਾਰਦਾ, ਫਿਰ ਉਹਨੂੰ ਮੁੜ ਕੇ ਮਰਨਾ ਨਹੀਂ ਪੈਂਦਾ।
ਮਹਿਲਾ ਤੀਜਾ। ਕਿਆ ਜਾਣਾ ਕਿ ਮਰਹਿੰਗੇ, ਕੈਸਾ ਮਰਨਾ ਹੋਏ। ਜੇਕਰ ਸੈ ਮਨੋ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ। ਮਹਾਰਾਜ ਕਹਿਣ ਲੱਗੇ ਮੈਨੂੰ ਇਹ ਨਹੀਂ ਪਤਾ ਕਿ ਮਰਨਾ ਕੀ ਹੁੰਦਾ, ਸਾਨੂੰ ਕਿਵੇਂ ਮਰਨਾ ਚਾਹੀਦਾ, ਪਰ ਜੇ ਮਾਲਕ ਪ੍ਰਭੂ ਮਨ 'ਚ ਨਾ ਨਾ ਵਿਸਰੇ, ਫਿਰ ਸੌਖਾ ਹੀ ਮਾਇਆ ਤੋਂ ਬਚੇ ਰਹਾਂਗੇ। ਮਰਨੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ। ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ। ਭਾਈ ਮਰਨ ਤੋਂ ਸਾਰਾ ਸੰਸਾਰ ਡਰਦਾ, ਹਰ ਕੋਈ ਜਿਉਣਾ ਚਾਹੁੰਦਾ, ਪਰ ਗੁਰੂ ਦੀ ਕਿਰਪਾ ਨਾਲ ਜੋ ਮਨੁੱਖ ਜਿਉਂਦਾ ਹੀ ਮਰਦਾ, ਵਿਕਾਰਾਂ ਵੱਲੋਂ ਉਪਰਾਮ ਹੋ ਗਿਆ, ਉਹ ਹਰੀ ਦੀ ਰਜ਼ਾ ਨੂੰ ਸਮਝ ਲੈਂਦਾ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ। ਨਾਨਕ ਇਸ ਤਰ੍ਹਾਂ ਦੀ ਜਿਹੜਾ ਵੀ ਮੌਤ ਮਰਦਾ ਨਾ, ਉਹਨੂੰ ਅਟਲ ਜੀਵਨ ਮਿਲ ਜਾਂਦਾ। ਪੌੜੀ। ਜਾਂ ਆਪ ਕਿਰਪਾਲ ਹੋਵੈ ਹਰ ਸੁਆਮੀ, ਤਾਂ ਆਪਣਾ ਨਾਉ ਹਰਿ ਆਪ ਜਪਾਵੈ। ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰ ਪਾਵੈ। ਜਦੋਂ ਹਰੀ ਸੁਆਮੀ ਆਪ ਮਿਹਰਬਾਨ ਹੁੰਦਾ, ਫਿਰ ਆਪਣਾ ਨਾਮ ਜੀਵਾਂ ਤੋਂ ਆਪ ਜਪਾਉਂਦਾ। ਉਹ ਸਾਰੀ ਆਪ ਹੀ ਆਪਣੇ ਸੇਵਕਾਂ ਨੂੰ ਪਿਆਰਾ ਲੱਗਦਾ ਤੇ ਆਪ ਹੀ ਸਤਿਗੁਰੂ ਮਿਲਾ ਕੇ ਹਰੀ ਸੁੱਖ ਬਖਸ਼ਦਾ। ਆਪਣੇ ਸੇਵਕਾਂ ਕੀ ਆਪ ਪੈਜ ਰੱਖੈ, ਆਪਣੇ ਭਗਤਾਂ ਕੀ ਪੈਰੀ ਪਾਵੈ। ਧਰਮ ਰਾਇ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨ ਆਵੈ। ਪ੍ਰਭੂ ਆਪਣੇ ਸੇਵਕਾਂ ਦੀ ਆਪ ਲਾਜ ਰੱਖਦਾ ਹੈ। ਧਰਮਰਾਜ ਜੋ ਵੀ ਕਰਦਾ ਹੈ ਪ੍ਰਭੂ ਦਾ ਬਣਾਇਆ ਹੋਇਆ ਹੀ ਕਰਦਾ, ਭਾਵ ਕਿ ਉਹਦੇ ਹੁਕਮ 'ਚ ਹੀ ਕਰਦਾ। ਹੇ ਭਾਈ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝੱਕ ਝੱਕ ਆਵੈ ਜਾਵੈ। ਭਾਈ ਜੋ ਮਨੁੱਖ ਪ੍ਰਭੂ ਦਾ ਪਿਆਰਾ ਹੈ ਉਹ ਸਭ ਦਾ ਪਿਆਰਾ ਹੈ। ਬਾਕੀ ਬਥੇਰੀ ਸ੍ਰਿਸ਼ਟੀ ਖੱਪ ਖੱਪ ਕੇ ਜੰਮਦੀ ਮਰਦੀ ਹੈ। ਸ਼ਲੋਕ ਮਹਿਲਾ ਤੀਜਾ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗੰਮ ਅਗੋਚਰ ਆਤ ਵੱਡਾ, ਅਤੁਲ ਨਾ ਤੁਲਿਆ ਜਾਏ। ਭਾਈ ਸਾਰਾ ਸੰਸਾਰ ਰਾਮ ਰਾਮ ਆਖਦਾ ਫਿਰਦਾ, ਪਰ ਪ੍ਰਭੂ ਇਵੇਂ ਨਹੀਂ ਲੱਭਣਾ। ਪ੍ਰਭੂ ਲੱਭੇਗਾ ਉਹ ਭਉ ਭਾਵਨਾ ਨਾਲ, ਕਿਉਂਕਿ ਪ੍ਰਭੂ ਬੇਅੰਤ ਵੱਡਾ, ਤੋਲਿਆ ਨਹੀਂ ਜਾ ਸਕਦਾ। ਕੀਮਤ ਕਿਨੈ ਨਾ ਪਾਈਆ, ਕਿਤੇ ਨ ਲਿਆ ਜਾਏ। ਗੁਰ ਕੈ ਸ਼ਬਦ ਭੇਦਿਆ, ਇਨ ਬਿਧ ਵਸਿਆ ਮਨ ਆਏ। ਭਾਈ ਕਿਸੇ ਨੇ ਵੀ ਉਸ ਦੀ ਕੀਮਤ ਨਹੀਂ ਪਾਈ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ, ਪਰ ਜੇ ਗੁਰੂ ਦੇ ਸ਼ਬਦ ਨਾਲ ਮਨ ਵਿੰਨਿਆ ਜਾਏ ਤਾਂ ਪ੍ਰਭੂ ਮਨ 'ਚ ਆ ਵਸਦਾ। ਨਾਨਕ ਆਪ ਅਮੇਉ ਹੈ, ਗੁਰ ਕਿਰਪਾ ਤੇ ਰਹਿਆ ਸਮਾਏ।
ਆਪੇ ਮਿਲਿਆ ਮਿਲ ਰਹਿਆ, ਆਪੇ ਮਿਲਿਆ ਆਏ। ਹੇ ਭਾਈ, ਪ੍ਰਭੂ ਆਪ ਮਿੰਤੀ ਤੋਂ ਪਰੇ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਹੀ ਸਮਝ ਪੈਂਦੀ, ਉਹ ਸ੍ਰਿਸ਼ਟੀ 'ਚ ਵਿਆਪਕ ਹੈ। ਪ੍ਰਭੂ ਆਪ ਹੀ ਹਰ ਥਾਂ ਮਿਲਿਆ, ਆਪ ਹੀ ਆਕ ਜੀਵਾਂ ਨੂੰ ਪ੍ਰਗਟ ਅੰਦਰ ਹਿਰਦੇ 'ਚ ਪ੍ਰਗਟ ਹੁੰਦਾ। ਮਹਿਲਾ ਤੀਜਾ। ਹੇ ਮਨ ਹਰ ਤਨ ਨਾਮ ਹੈ, ਇਤ ਸਦਾ ਸਦਾ ਸੁਖ ਹੋਏ, ਤੋਟਾ ਮੂਲ ਨ ਆਵਈ, ਲਾਹਾ ਸਦ ਹੀ ਹੋਏ। ਹੇ ਮਨ, ਜਿਹੜਾ ਨਾਮ ਧਨ ਹੈ, ਇਹ ਤੋਂ ਸਦਾ ਸੁੱਖ ਮਿਲਦਾ, ਇਹ ਧਨ ਕਦੀ ਨਹੀਂ ਘਟਦਾ, ਕਦੀ ਨਹੀਂ ਗੁਆਚਦਾ। ਖਾਧੈ ਖਰਚੈ ਤੋਟ ਨ ਆਵਈ, ਸਦਾ ਸਦਾ ਓਦੇ, ਸਹਿਸਾ ਮੂਲ ਨ ਹੋਵਈ, ਹਾਣਤ ਕਦੇ ਨਾ ਹੋਏ। ਖਾਣ ਦੇ ਨਾਲ, ਖਰਚਣ ਦੇ ਨਾਲ ਕਦੇ ਘਾਟ ਨਹੀਂ ਪੈਂਦੀ, ਕਦੀ ਕੋਈ ਚਿੰਤਾ ਨਹੀਂ ਹੁੰਦੀ। ਭਾਈ ਨਾਨਕ ਗੁਰਮੁਖ ਪਾਈਐ, ਜਾ ਕੋ ਨਦਰ ਕਰੇ। ਹੇ ਨਾਨਕ, ਜਿਸ ਮਨੁੱਖ ਉਤੇ ਪ੍ਰਭੂ ਮਿਹਰ ਕਰਦਾ, ਫਿਰ ਉਸ ਨੂੰ ਹੀ ਸਤਿਗੁਰੂ ਦੇ ਸਨਮੁਖ ਹੋਇਆ ਨਾਮ ਧਨ ਲੱਭ ਪੈਂਦਾ। ਪੌੜੀ। ਆਪੇ ਸਭ ਘਟ ਅੰਦਰ, ਆਪੇ ਹੀ ਬਾਹਰ, ਆਪੇ ਗੁਪਤ ਵਰਤਦਾ, ਆਪੇ ਹੀ ਜ਼ਾਹਰ। ਪ੍ਰਭੂ ਆਪ ਹੀ ਸਾਰੇ ਸ਼ਰੀਰਾਂ ਵਿੱਚ ਹੈ ਤੇ ਸਭ ਤੋਂ ਵੱਖਰਾ ਹੈ, ਆਪ ਹੀ ਲੁਕਿਆ ਹੋਇਆ ਤੇ ਆਪ ਹੀ ਪ੍ਰਤੱਖ ਹੈ। ਜੁਗ ਛੱਤੀ ਗੁਮਾਰ ਕਰ ਵਰਤਿਆ ਸੁਨਾਹਰ, ਉਥੈ ਵੇਦ ਪੁਰਾਨਾ ਸ਼ਾਸਤਾ, ਆਪੇ ਹਰ ਨਰ ਹਰ। ਛੱਤੀ ਯੁੱਗਾਂ ਤੱਕ ਕੁੱਪ ਹਨੇਰਾ ਪੈਦਾ ਕਰਕੇ ਉਦੋਂ ਵੀ ਪ੍ਰਭੂ ਆਪ ਸੀ। ਉਸ ਵੇਲੇ ਨਾ ਕੋਈ ਵੇਦ ਪੁਰਾਣ ਸ਼ਾਸਤਰ ਕੁਛ ਨਹੀਂ ਸੀ, ਪ੍ਰਭੂ ਆਪ ਹੀ ਆਪ ਸੀ। ਬੈਠਾ ਤਾੜੀ ਲਾਏ, ਆਪ ਸਭ ਦੂ ਹੀ ਬਾਹਰ, ਆਪਣੀ ਮਿਤ ਆਪ ਜਾਣਦਾ, ਆਪੇ ਹੀ ਗੌਹਰ। ਭਾਈ ਭਾਈ ਪ੍ਰਭੂ ਸਭ ਤੋਂ ਵੱਖਰਾ ਸਮਾਧੀ ਲਾ ਕੇ ਬੈਠਾ ਹੋਇਆ ਤੇ ਸਭ ਤੋਂ ਨਿਰਲੇਪ ਵੀ ਹੈ। ਪ੍ਰਭੂ ਆਪ ਹੀ ਮਨ ਡੂੰਘਾ ਸਮੁੰਦਰ ਹੈ, ਇਹ ਗੱਲ ਉਹ ਆਪ ਹੀ ਜਾਣਦਾ ਕਿ ਉਹ ਪ੍ਰਭੂ ਕਿਤਨਾ ਕੁ ਵੱਡਾ। ਸ਼ਲੋਕ ਮਹਿਲਾ ਤੀਜਾ। ਹਉਮੈ ਵਿੱਚ ਜਗਤ ਮੁਆ, ਮਰਦੋ ਮਰਦਾ ਜਾਏ, ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ, ਕਿ ਕਰੇਗ ਅੱਗੇ ਜਾਏ। ਹੇ ਭਾਈ, ਸੰਸਾਰ ਹਉਮੈ 'ਚ ਪਿਆ, ਹਉਮੈ 'ਚ ਹੀ ਜੰਮਦਾ ਮਰਦਾ ਗਰਕਦਾ ਹੈ। ਹੇ ਭਾਈ, ਜਦੋਂ ਤੱਕ ਸਰੀਰ 'ਚ ਦਮ ਹੈ ਨਾ, ਤੂੰ ਪ੍ਰਭੂ ਨੂੰ ਕਿਉਂ ਨਹੀਂ ਚੇਤੇ ਕਰਦਾ? ਫਿਰ ਅੱਗੇ ਜਾ ਕੇ ਤੇਰਾ ਕੀ ਹੱਲ ਹੋਵੇਗਾ, ਕੀ ਬਣੇਗਾ? ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਨਾਨਕ ਏਥੈ ਕਮਾਵੈ ਸੋ ਮਿਲੈ, ਅੱਗੇ ਪਾਏ ਜਾਏ। ਹੇ ਭਾਈ, ਜੋ ਮਨੁੱਖ ਗਿਆਨਵਾਨ ਹੁੰਦਾ ਉਹ ਸੁਚੇਤ ਰਹਿੰਦਾ, ਅਗਿਆਨੀ ਮਨੁੱਖ ਅਗਿਆਨਤਾ ਦਾ ਕੰਮ ਹੀ ਕਰਦਾ। ਹੇ ਨਾਨਕ ਮਨੁੱਖ ਜਨਮ ਵਿੱਚ ਜੋ ਹੇ ਨਾਨਕ ਮਨੁੱਖਾ ਜਨਮ ਵਿੱਚ ਜੋ ਕੁਛ ਮਨੁੱਖ ਕਮਾਈ ਕਰਦਾ, ਫਿਰ ਉਹ ਜਾ ਕੇ ਉਹਨੂੰ ਪਰਲੋਕ ਵਿੱਚ ਜ਼ਰੂਰ ਮਿਲਦੀ ਹੈ। ਮਹਿਲਾ ਤੀਜਾ।
ਪੁਰਖ ਖਸਮੈ ਕਾ ਹੁਕਮ ਪਿਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰ ਮਿਲਿਆ ਅੰਤਰ ਵਰਹਿਆ, ਸਦਾ ਰਹਿਆ ਲਿਵ ਲਾਏ। ਹੇ ਭਾਈ, ਧੁਰੋਂ ਹੀ ਪ੍ਰਭੂ ਦਾ ਹੁਕਮ ਚੱਲਿਆ ਆਉਂਦਾ, ਸਤਿਗੁਰੂ ਤੋਂ ਬਿਨਾਂ ਪ੍ਰਭੂ ਸਿਮਰਿਆ ਨਹੀਂ ਜਾ ਸਕਦਾ। ਸਤਿਗੁਰੂ ਦੇ ਮਿਲਿਆ ਪ੍ਰਭੂ ਮਨੁੱਖ ਦੇ ਹਿਰਦੇ 'ਚ ਵਸ ਪੈਂਦਾ, ਉਹ ਮਨੁੱਖ ਸਦਾ ਬਿਰਤੀ ਜੋੜੀ ਰੱਖਦਾ ਪ੍ਰਭੂ ਨਾਲ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਭਾਈ ਸਵਾਸ ਸਵਾਸ ਨਾਲ ਉਹਨੂੰ ਚੇਤਦਾ ਹੈ, ਇੱਕ ਵੀ ਸਵਾਸ ਖਾਲੀ ਨਹੀਂ ਜਾਂਦਾ। ਇਸ ਤਰ੍ਹਾਂ ਜੰਮਣ ਮਰਨ ਦਾ ਡਰ ਹੈ, ਉਹ ਸਦਾ ਮੁੱਕ ਜਾਂਦਾ। ਨਾਨਕ ਇਹ ਮਰਤਬਾ ਤਿਸਨੋ ਦੇ, ਜਿਸਨੋ ਕਿਰਪਾ ਕਰੇ ਰਜਾਏ। ਹੇ ਨਾਨਕ, ਪ੍ਰਭੂ ਇਹ ਦਰਜਾ, ਇਹ ਮਨੁੱਖੀ ਪਦਵੀ ਉਸ ਨੂੰ ਬਖਸ਼ਦਾ ਜਿਸ ਤੇ ਪ੍ਰਭੂ ਆਪ ਬੜੀ ਕਿਰਪਾ ਕਰਦਾ, ਮਿਹਰ ਕਰਦਾ। ਪੌੜੀ। ਆਪੇ ਦਾਨਾ ਬਿਨਿਆ, ਆਪੇ ਪ੍ਰਧਾਨਾ, ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ। ਪ੍ਰਭੂ ਆਪ ਹੀ ਸਿਆਣਾ, ਆਪ ਹੀ ਚਤੁਰ, ਆਪ ਹੀ ਆਗੂ ਹੈ, ਆਪ ਹੀ ਆਪਣਾ ਰੂਪ ਵਿਖਾਲਦਾ, ਆਪ ਹੀ ਬਿਰਤੀ ਜੋੜਦਾ। ਆਪੇ ਮੋਨੀ ਵਰਤਦਾ, ਆਪੇ ਕਥੈ ਗਿਆਨਾ, ਕੌੜਾ ਕਿਸੈ ਨਾ ਲੱਗਈ, ਸਭਨਾ ਹੀ ਪਾਨਾ। ਆਪ ਹੀ ਮੁਣ ਤਾਰੀਐ, ਆਪ ਹੀ ਗਿਆਨ ਦੀਆਂ ਗੱਲਾਂ ਕਰਨ ਵਾਲਾ, ਕਿਸੇ ਨੂੰ ਕੌੜਾ ਨਹੀਂ ਲੱਗਦਾ, ਭਾਵ ਕਿ ਹਰੇਕ ਰੰਗ 'ਚ ਸਭ ਨੂੰ ਪਿਆਰਾ ਲੱਗਦਾ। ਉਸਤਤ ਬਰਨ ਨਾ ਸਕੀਐ, ਸਦ ਸਦ ਕੁਰਬਾਨਾ। ਫਿਰ ਐਸੇ ਪ੍ਰਭੂ ਤੋਂ ਸਦਕੇ ਜਾਂਦੇ ਹਾਂ, ਅਦੀ ਉਹਦੀ ਕਿੰਨੀ ਕੁ ਉਸਤਤ ਬਿਆਨ ਕਰੀਏ। ਸ਼ਲੋਕ ਮਹਿਲਾ ਪਹਿਲਾ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੇਊਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਹੇ ਨਾਨਕ, ਕਲਯੁਗ ਵਿੱਚ ਵਿਕਾਰੀ ਜੀਵਨ 'ਚ ਰਹਿਣ ਵਾਲੇ ਮਨੁੱਖ ਸਮਝ ਲਓ ਨਿਰੇ ਭੂਤ ਹੀ ਜੰਮੇ ਨੇ, ਤੇ ਪੁੱਤਰ ਵੀ ਭੂਤ ਨੇ, ਧੀ ਵੀ ਭੂਤਨੀ, ਇਸਤਰੀ ਸਭ ਤੋਂ ਵੱਡੀ ਭੂਤਨੀ। ਭਾਵ ਕਿ ਨਾਮ ਤੋਂ ਸਕਣੇ ਸਾਰੇ ਜੀਅ ਭੂਤਨੇ ਹੀ ਨੇ, ਇੱਕੋ ਬਰਾਬਰ ਨੇ। ਮਹਿਲਾ ਪਹਿਲਾ। ਹਿੰਦੂ ਮੂਲੇ ਪੂਲੇ ਅਖੁੱਟੀ ਜਾਹੀ, ਨਾਰਦ ਕਹਿਆ ਸੇ ਪੂਜ ਕਰਾਹੀ। ਮਰਜ ਕਹਿਣ ਕਿ ਹਿੰਦੂ ਉੱਕਾ ਭੁੱਲੇ ਹੋਏ, ਖੁੰਝੇ ਹੋਏ ਨੇ, ਜੋ ਨਾਰਦ ਨੇ ਆਖਿਆ ਉਹੀ ਪੂਜਾ ਕਰੀ ਜਾ ਰਹੇ ਨੇ। ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੈ ਪੂਜੈ ਮੁਗਧ ਗਵਾਰ। ਇਹ ਅੰਨੇ ਮਨੁੱਖ ਨੇ, ਹਮੇਸ਼ਾ ਘੁੱਪ ਹਨੇਰਾ ਬਣਿਆ ਰਹਿੰਦਾ, ਇਹ ਮੂਰਖ ਗਵਾਰ ਪੱਥਰ ਲੈ ਲੈ ਕੇ ਪੂਜ ਕਰੀ ਜਾ ਰਹੇ ਨੇ। ਉਂਝਾ ਆਪ ਡੁੱਬੇ ਤੁਮ ਕਹਾਂ ਤਰਨ ਹਾਰ। ਭਾਈ, ਉਹ ਪੱਥਰ ਜੋ ਆਪ ਪਾਣੀ ਵਿੱਚ ਡੁੱਬ ਜਾਂਦਾ ਹੈ, ਉਹ ਤੁਹਾਨੂੰ ਕਿੱਥੋਂ ਤਾਰੇਗਾ? ਜੇ ਪੱਥਰ ਡੁੱਬ ਗਿਆ ਤੁਸੀਂ ਕਿਵੇਂ ਤਰੋਗੇ? ਪੌੜੀ।
ਸਭ ਕਿਉ ਤੇਰੇ ਵਸ ਹੈ, ਤੂੰ ਸੱਚਾ ਸ਼ਾਹ। ਭਗਤ ਰਤੇ ਰੰਗ ਏਕ ਕੈ ਪੂਰਾ ਵੇਸਾ। ਹੇ ਪ੍ਰਭੂ, ਤੂੰ ਸੱਚਾ ਸ਼ਾਹ ਹੈ, ਸਭ ਕੋ ਤੇਰੇ ਅਖਤਿਆਰ ਵਿੱਚ। ਭਜਨ ਕਰਨ ਵਾਲੇ ਦਾਸ ਇੱਕ ਹਰੀ ਦੇ ਨਾਮ ਦੇ ਵਿੱਚ ਹੀ ਰੰਗੇ ਰਹਿੰਦੇ ਨੇ, ਉਹਨਾਂ ਨੂੰ ਉਸੇ ਤੇ ਪ੍ਰਭੂ ਤੇ ਭਰੋਸਾ। ਅੰਮ੍ਰਿਤ ਭੋਜਨ ਨਾਮ ਹਰ ਰਜ ਰਾਜਨ ਖਾਹੁ, ਸਭ ਪਦਾਰਥ ਪਾਇਨ ਸਿਮਰਨ ਸਚ ਲਾਹੋ। ਉਸ ਦਾ ਪ੍ਰਭੂ ਦਾ ਨਾਮ ਅਮਰ ਕਰਨ ਵਾਲਾ ਭੋਜਨ ਰੱਜ ਰੱਜ ਕੇ ਖਾਂਦੇ ਨੇ, ਸਾਰੇ ਪਦਾਰਥ ਉਹਨਾਂ ਨੂੰ ਮਿਲਦੇ ਨੇ। ਨਾਮ ਸਿਮਰਨ ਰੂਪੀ ਸੱਚਾ ਲਾਹਾ ਭਾਈ ਖੱਟ ਲੈਂਦੇ ਨੇ। ਸੰਤ ਪਿਆਰੇ ਪਾਰ ਬ੍ਰਹਮ ਨਾਨਕ ਹਰ ਗਮ ਗਾਹੇ। ਨਾਨਕ ਜੋ ਪਾਰ ਬ੍ਰਹਮ ਪਹੁੰਚ ਤੋਂ ਪਰੇ ਅਗਾਧ ਹੈ, ਭਜਨ ਕਰਨ ਵਾਲੇ ਦਾਸ ਉਸ ਦੇ ਸਦਾ ਪਿਆਰੇ ਭਗਤ ਨੇ। ਸ਼ਲੋਕ ਮਹਿਲਾ ਤੀਜਾ। ਸਭ ਕਿਛ ਹੁਕਮੇ ਆਵੰਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪੋ ਜਾਣੈ, ਅੰਧਾ ਅੰਧ ਕਮਾਏ। ਹੇ ਭਾਈ, ਹਰੇਕ ਚੀਜ਼ ਪ੍ਰਭੂ ਦੇ ਹੁਕਮ 'ਚ ਆਉਂਦੀ ਹੈ, ਹੁਕਮ 'ਚ ਚਲੀ ਜਾਂਦੀ ਹੈ। ਜੇ ਕੋਈ ਮੂਰਖ ਮਨੁੱਖ ਆਪਣੇ ਆਪ ਨੂੰ ਵੱਡਾ ਸਮਝਦਾ, ਸਮਝੋ ਅੰਨਿਆਂ ਦਾ ਅੰਨਾ ਅੰਨੇ ਕੰਮ ਕਰਦਾ ਹੈ। ਨਾਨਕ ਹੁਕਮ ਕੋ ਗੁਰਮੁਖ ਬੂਝੈ, ਜਿਸਨੋ ਕਿਰਪਾ ਕਰੇ ਰਜਾ। ਹੈ ਨਾਨਕ, ਜਿਸ ਮਨੁੱਖ ਤੇ ਆਪਣੀ ਰਜਾ 'ਚ ਪ੍ਰਭੂ ਕਿਰਪਾ ਕਰਦਾ, ਫਿਰ ਉਹ ਕੋਈ ਵਿਰਲਾ ਗੁਰਮੁਖ ਹੀ ਪ੍ਰਭੂ ਦੇ ਹੁਕਮ ਦੀ ਪਛਾਣ ਕਰਦਾ। ਮਹਿਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੋ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਪੇਖੀ ਜੋਗ ਨਾ ਹੋਏ। ਮਹਾਰਾਜ ਕਹਿਣ ਲੱਗੇ, ਜਿਸ ਮਨੁੱਖ ਨੂੰ ਸਤਿਗੁਰੂ ਸਨਮੁਖ ਹੋ ਕੇ ਨਾਮ ਦੀ ਦਾਤ ਬਖਸ਼ਦਾ ਹੈ, ਉਹ ਸੱਚਾ ਜੋਗੀ ਹੈ, ਉਸ ਨੂੰ ਜੋਗ ਦੀ ਕਦਰ ਹੈ। ਫਿਰ ਐਸੇ ਜੋਗੀ ਦੇ ਸਰੀਰ ਰੂਪ ਨਗਰ 'ਚ ਹਰੇਕ ਗੁਣ ਵਸਦਾ ਹੈ। ਸਿਰਫ ਭੇਖ ਕਰਕੇ ਜੋਗੀ ਬਣਦਾ ਨਹੀਂ, ਅਸਲ 'ਚ ਉਹ ਜੋਗੀ ਹੈ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਹੇ ਨਾਨਕ, ਜਿਸ ਦੇ ਹਿਰਦੇ 'ਚ ਪ੍ਰਭੂ ਪ੍ਰਤੱਖ ਹੁੰਦਾ, ਫਿਰ ਇਹੋ ਜਿਹਾ ਕੋਈ ਵਿਰਲਾ ਹੀ ਜੋਗੀ ਸੰਸਾਰ 'ਚ ਬਣਦਾ ਹੈ। ਪੌੜੀ। ਆਪੇ ਜੰਤ ਉਪਾਇਨ ਆਪੇ ਆਧਾਰ, ਆਪੇ ਸੂਖਮ ਪਾਲੀਐ ਆਪੇ ਪਾਸਾਰ। ਪ੍ਰਭੂ ਨੇ ਆਪ ਹੀ ਜੀਵਨ ਨੂੰ ਪੈਦਾ ਕੀਤਾ, ਆਪ ਹੀ ਉਹਨਾਂ ਦਾ ਆਸਰਾ ਬਣਿਆ, ਆਪ ਹੀ ਸੂਖਮ ਰੂਪ ਵੇਖਦਾ ਹੈ ਤੇ ਆਪ ਹੀ ਪ੍ਰਪੰਚ ਰੂਪ ਹੋ ਕੇ ਬਣ ਸੰਸਾਰ 'ਚ ਵਰਤਦਾ। ਆਪ ਇਕਾਂਤੀ ਹੋਏ ਰਹਿ, ਆਪੇ ਵੱਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਰੇ ਨਾਰ। ਆਪ ਹੀ ਇਕੱਲਾ ਹੋ ਕੇ ਰਹਿੰਦਾ, ਆਪ ਹੀ ਵੱਡੇ ਪਰਿਵਾਰ ਵਾਲਾ। ਤੇ ਨਾਨਕ ਤੇਰੇ ਸੰਤ ਤੇਰੇ ਨਾਨਕ ਹੇ ਹਰੀ, ਨਾਨਕ ਤੇਰੇ ਸੰਤਾਂ ਦੀ ਚਰਨ ਧੂੜ ਹਮੇਸ਼ਾ ਮੰਗਦਾ ਰਹਿੰਦਾ। ਹੋਰ ਦਾਤਾਰ ਨਾ ਸੁਝਈ ਤੂੰ ਦੇਵਨਹਾਰ। ਹੇ ਪ੍ਰਭੂ, ਤੂੰ ਦਾਤਾਂ ਦੇਣ ਵਾਲਾ, ਕੋਈ ਹੋਰ ਦਾਤਾ ਮੈਨੂੰ ਤੇਰੇ ਬਰਾਬਰੇ ਦਿਸਦਾ ਨਹੀਂ ਹੈ। ਆਪ ਏਕਾਤੀ ਹੋਏ ਰਹੈ, ਆਪੇ ਵੱਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਰੇ ਨਾਰ। ਹੋਰ ਦਾਤਾਰ ਨਾ ਸੁਝਈ, ਤੂੰ ਦੇਵਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।